ਪਿਛਲੇ ਕੁਝ ਦਿਨਾਂ ਤੋਂ ਸ਼ਹਿਰ ਧਾਰੀਵਾਲ ਦੇ ਵਿੱਚ ਦਿਨ ਦੇ ਸਮੇਂ ਬਿਜਲੀ ਬੰਦ ਰਹਿ ਰਹੀ ਹੈ। ਆਓ ਤੁਹਾਨੂੰ ਇਸ ਨਿਊਜ਼ ਦੇ ਰਾਹੀਂ ਦੱਸਦੇ ਹਾਂ ਕਿ ਦਿਨ ਦੇ ਸਮੇਂ ਸ਼ਹਿਰ ਧਾਰੀਵਾਲ ਦੀ ਲਾਈਟ ਬੰਦ ਹੋਣ ਦਾ ਕਾਰਨ ਕੀ ਹੈ। ਇਸ ਦਾ ਕਾਰਨ ਹੈ ਕਿ ਸ਼ਹਿਰ ਧਾਰੀਵਾਲ ਦੇ ਲੋਡ ਨੂੰ ਬਿਜਲੀ ਵਿਭਾਗ ਵੱਲੋਂ ਦੋ ਹਿੱਸਿਆਂ ਦੇ ਵਿੱਚ ਵੰਡਿਆ ਜਾ ਰਿਹਾ ਹੈ ਔਰ ਨਵੀਂ ਇੱਕ ਤਾਰ ਪਾਈ ਜਾ ਰਹੀ ਹੈ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਸਾਥੀ ਕਰਮਚਾਰੀ ਖੰਭੇ ਦੇ ਉੱਪਰ ਚੜ੍ਹਿਆ ਹੋਇਆ ਹੈ। ਸਾਈਡ ਦੇ ਉੱਪਰ ਜਿਹੜਾ ਵਾ ਇੱਕ ਮਸ਼ੀਨ ਲੱਗੀ ਹੋਈ ਹੈ ਔਰ ਤਾਰ ਦਾ ਇੱਕ ਵੱਡਾ ਰੋਲ ਇਸ ਮਸ਼ੀਨ ਦੀ ਸਹਾਇਤਾ ਦੇ ਨਾਲ ਕਰਮਚਾਰੀਆਂ ਵੱਲੋਂ ਲਗਾਤਾਰ ਸ਼ਹਿਰ ਦੇ ਵਿੱਚ ਪਾਇਆ ਜਾ ਰਿਹਾ ਹੈ। ਇਸ ਸਬੰਧ ਵਿੱਚ ਜਦੋਂ ਅਸੀਂ ਬਿਜਲੀ ਬੋਰਡ ਧਾਰੀਵਾਲ ਦੇ ਐਸਡੀਓ ਸਾਹਿਬ ਨਾਲ ਗੱਲ ਕੀਤੀ ਤਾਂ ਉਹਨਾਂ ਵੀ ਇਹ ਜਾਣਕਾਰੀ ਦਿੱਤੀ ਕਿ ਇਹ ਨਵਾਂ ਤਾਰ ਦਾ ਰੋਲ ਸਮੁੱਚੇ ਸ਼ਹਿਰ ਵਿੱਚ ਪਾਇਆ ਜਾ ਰਿਹਾ ਹੈ ਔਰ ਬਿਜਲੀ ਦੇ ਲੋਡ ਨੂੰ, ਕਿਉਂਕਿ ਏਸੀ ਬਹੁਤ ਜ਼ਿਆਦਾ ਲੱਗ ਚੁੱਕੇ ਹਨ, ਇਸ ਲੋਡ ਨੂੰ ਦੋਵਾਂ ਹਿੱਸਿਆਂ ਦੇ ਵਿੱਚ ਵੰਡਿਆ ਜਾ ਰਿਹਾ ਹੈ, ਜਿਸ ਦੇ ਨਾਲ ਗਰਮੀਆਂ ਦੇ ਵਿੱਚ ਲੋਕ ਸਹੂਲਤ ਨੂੰ ਧਿਆਨ ਰੱਖਦੇ ਹੋਏ ਲਗਾਤਾਰ ਸਪਲਾਈ ਬਿਜਲੀ ਦੀ ਦਿੱਤੀ।